ਮੋਟੇ ਤੌਰ ਤੇ ਤਾਂ ਮੈਂ ਤੁਹਾਤੇ ਹੁਣ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਲੀਡਰ ਖੜੇ ਆ ਲਾਈਨ ਲਾ ਕੇ, ਤੁਹਾਡੇ ਦਰਬਾਰ 'ਚ ਤੁਸੀਂ ਸਾਰੇ ਬੈਠੇ ਐ, ਵੀ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜ਼ਿਲਾ ਪਰਿਸ਼ਦ ਵਾਲਿਆਂ ਦਾ ਐਲਾਨ ਕਰ ਦਈਏ ਤਾਂ ਕਿ ਕੰਮ ਲੱਗ ਜਾਣ,
ਆਪਣੀ ਤਿਆਰੀ ਕਰਨ ਜੀ।
ਬਲਾਕ ਸੰਮਤੀ ਵਾਲਾ ਇੱਕ ਅੱਧਾ ਦਿਨ ਠਹਿਰ ਕੇ ਕਰ ਦਿੰਦੇ, ਜ਼ਿਲਾ ਪਰਿਸ਼ਦ ਵਾਲਾ ਅੱਜ ਕਰ ਦਿੰਦੇ ਅਸੀਂ। ਠੀਕ ਹੈ ਜੀ। ਤੇ ਹੈਗੇ ਅਖਬਾਰਾਂ ਵਾਲੇ ਲਿਖਣ ਨੂੰ? ਲਿਖ ਲਓ। ਹਾਂਜੀ, ਉਹ ਕੁੜੀ ਦਾ ਕਿਆ ਨਾਮ ਹੈ ਜੀ ਆਪਣੀ ਤੁਹਾਡੇ ਵਾਲੀ ਦਾ? ਦਲਜੀਤ ਕੌਰ। ਪਹਿਲਾ ਜ਼ੋਨ ਹੈ ਜੀ ਬਬੌਰ ਸਾਹਿਬ। ਬਬੌਰ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਉਮੀਦਵਾਰ ਹੈ ਉਹ ਸਾਡੀ ਲੜਕੀ ਪੜ੍ਹੀ ਲਿਖੀ ਦਲਜੀਤ ਕੌਰ ਹੈ, ਜਿਹੜੀ ਸਾਬਕਾ ਸਰਪੰਚ ਹੈ ਸੁਖਸਾਲ ਪਿੰਡ ਦੀ। ਦੂਜਾ ਉਮੀਦਵਾਰ ਦੜੋਲੀ ਹੇਠਲੀ ਜ਼ੋਨ ਹੈ, ਉੱਥੋਂ ਸਾਡਾ ਉਮੀਦਵਾਰ ਹੈਗਾ ਵਿਨੋਦ ਸ਼ਰਮਾ। ਠੀਕ ਹੈ ਜੀ। ਤੀਜਾ ਜ਼ੋਨ ਹੈਗਾ ਸਾਡਾ ਕੋਟਲਾ। ਕੋਟਲੇ ਤੋਂ ਸਾਡੀ ਲੜਕੀ ਹੈ, ਆ ਜਾ ਬਈ, ਚੌਧਰੀ ਪਹੂ ਲਾਲ ਹੋਣੀ ਸਾਡੇ ਬੜੇ ਸੀਨੀਅਰ ਲੀਡਰ ਹੈ, ਚੰਗਰ ਦੇ ਵੱਡੇ ਲੀਡਰ ਹੈ, ਕਿਉਂਕਿ ਜ਼ੋਨ ਉਹ ਲੇਡੀ ਵਾਸਤੇ ਹੈ, ਸੋ ਇਹਨਾਂ ਦੀ ਭਰਜਾਈ ਲੜੇਗੀ। ਕਿਆ ਨਾਮ ਕੁੜੀ ਦਾ?
ਊਸ਼ਾ ਦੇਵੀ, ਸਾਬਕਾ ਸਰਪੰਚ ਜੀ
ਊਸ਼ਾ ਦੇਵੀ, ਸਾਬਕਾ ਸਰਪੰਚ ਲਖੇੜ ਪਿੰਡ।
ਲਖੇੜ ਦੇ ਰਹਿ
ਠੀਕ ਹੈ। ਤੇ ਚੌਥਾ ਜਿਹੜਾ ਹੈਗਾ ਉਮੀਦਵਾਰ ਭਰਤਗੜ੍ਹ ਤੋਂ, ਉਹ ਹੈਗੀ ਸਾਡੀ ਪ੍ਰੀਤੀ ਸ਼ਰਮਾ। ਚਾਰ ਉਮੀਦਵਾਰ, ਇਹਨਾਂ ਦਾ ਅਸੀਂ ਐਲਾਨ ਕਰਤਾ। ਬਹੁਤੇ ਸਾਰੇ ਸਾਥੀ ਬਲਾਕਾਂ ਬਾਰੇ ਦੱਸ ਗਏ, ਕੁਝ ਜ਼ੋਨ ਪੰਜ ਚਾਰ ਕੁ ਰਹਿ ਗਏ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਤੱਕ ਆਪਣੇ ਉਹ ਜ਼ੋਨ ਜਿਹੜੇ ਹੈ ਉਹ ਸਾਨੂੰ ਦੱਸ ਦਿਓ ਫੈਸਲਾ ਕਰਕੇ ਕਿ ਆਹ ਸਾਡੇ ਉਮੀਦਵਾਰ ਹੈ। ਕਾਫੀ ਹੋ ਗਏ, ਪਰ ਹੁਣ ਸਾਰੇ ਸਾਥੀ ਕਹਿੰਦੇ ਐ ਵੀ ਉਹਨਾਂ ਦਾ ਐਲਾਨ ਕੱਲ੍ਹ ਨੂੰ ਇਕੱਠਿਆਂ ਦਾ ਕਰ ਦੇਵਾਂਗੇ, ਉਹ ਕੱਲ ਕਰ ਦੇਵਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।